ਪਿਛਲੇ ਕੁਝ ਦਿਨ ਪਹਿਲਾਂ ਉਨੱਤੀ ਮਈ ਵੀਹ ਸੌ ਚੌਵੀ ਨੂੰ ਜਲੰਧਰ ਦੇ ਭੋਗਪੁਰ ਇਲਾਕੇ 'ਚ ਪੁਲਿਸ ਅਤੇ ਗੈਂਗਸਟਰ ਵਿਚਾਲੇ ਮੁਕਾਬਲਾ ਹੋਇਆ ਸੀ, ਜਿਸ 'ਚ ਦਿਹਾਤੀ ਪੁਲਿਸ ਅਤੇ A G T F the team ਨੇ ਗੋਲੀਬਾਰੀ ਤੋਂ ਬਾਅਦ ਗੈਂਗਸਟਰ ਰੋਹਿਤ ਰਾਣਾ ਉਰਫ ਮੱਖਣ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਦੌਰਾਨ ਗ੍ਰਿਫਤਾਰ ਕੀਤੇ ਗੈਂਗਸਟਰ ਰੋਹਿਤ ਰਾਣਾ ਉਰਫ ਮੱਖਣ ਦੀ ਲੱਤ ਵਿੱਚ ਸੱਟ ਲੱਗੀ ਅਤੇ ਸੱਟ ਜ਼ਿਆਦਾ ਗੰਭੀਰ ਹੋਣ ਕਰਕੇ ਗੈਂਗਸਟਰ ਰੋਹਿਤ ਰਾਣਾ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਕਿ ਹੁਣ ਗੈਂਗਸਟਰ ਰੋਹਿਤ ਦਾ ਇਲਾਜ ਚੱਲ ਰਿਹਾ ਹੈ। ਇਸ ਦੌਰਾਨ ਗੁਰੂ ਨਾਨਕ ਦੇਵ ਹਸਪਤਾਲ 'ਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਵੀ ਤਾਇਨਾਤ ਰਹੀ ਅਤੇ ਉੱਥੇ ਹੀ ਇਸ ਪੂਰੇ ਮਾਮਲੇ ਦੀ ਕਵਰੇਜ ਕਰਨ ਗਏ ਪੱਤਰਕਾਰਾਂ ਨਾਲ ਵੀ ਪੁਲਿਸ ਮੁਲਾਜ਼ਮ ਭਿੜਦੇ ਦਿਖਾਈ ਦਿੱਤੇ ਅਤੇ ਇਸ ਮੌਕੇ ਪੁਲਿਸ ਅਧਿਕਾਰੀ ਨੇ ਇਸ ਪੂਰੀ ਘਟਨਾ ਬਾਰੇ ਜਾਣਕਾਰੀ ਸਾਂਝੀ ਕੀਤੀ।
ਏ ਪੀ ਐਸ ਭੋਗਪੁਰ 'ਚ ਨਾ ਮਮੰਦਪੁਰ ਪਿੰਡ ਪੈਂਦਾ, ਉੱਥੇ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ। ਦੌਰਾਨੇ ਫਾਇਰਿੰਗ ਦੇ ਦੌਰਾਨ ਇਹ ਵੀ ਜ਼ਖਮੀ ਹੋਇਆ।
ਮੁਲਾਜ਼ਮਾਂ ਤੇ ਵੀ ਗੋਲੀ ਗੋਲੀ ਲੱਗੀ ਹੈ?
ਹਾਂਜੀ, ਲੱਗੀ ਸੀ। ਹੁਣ ਮੈਂ ਤੁਹਾਨੂੰ ਆ ਜਿਹੜੀ ਮੈਡੀਕਲ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਇਹ ਆਪਾਂ ਜੁਡੀਸ਼ੀਅਲ ਦਾ ਰਿਮਾਂਡ ਜੁਡੀਸ਼ੀਅਲ ਭੇਜਿਆ ਸੀ ਕੱਲ੍ਹ ਕੋਰਟ ਨੇ ਇਹਨੂੰ, ਆਪਾਂ ਕਪੂਰਥਲੇ ਜੇਲ੍ਹ ਚ ਲਗਾਇਆ, ਜਿਹਨਾਂ ਨੇ ਰੈਫਰ ਕੀਤਾ ਸੀ ਵੀ ਇਹਦੀ ਓਪੀਨੀਅਨ ਲੈ ਕੇ ਆਓ। ਇਸ ਕਰਕੇ ਇਹਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਵਾਂ ਗੁਰੂ ਨਾਨਕ ਹਸਪੀਟਲ।
ਸਰ, ਇਹ ਕੀ ਕੀ ਨਾਮ ਹੈ ਬੰਦੇ ਦਾ?
ਸਰ, ਕਿਸ ਗੈਂਗ ਨਾਲ ਸੰਬੰਧ ਰੱਖਦਾ ਬੰਦਾ?
ਆਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਨਹੀਂ,
ਰੋਹਿਤ ਕੁਮਾਰ ਏਲੀਅਸ ਮੱਖਣ।
ਵਾਰਦਾਤ ਕਦੋਂ ਦੀ ਹੋਈ? ਵਾਰਦਾਤ ਕਦੋਂ ਹੋਈ ਸੀ?
ਵਾਰਦਾਤ ਕਿਦੋਂ ਹੋਈ ਹੈ?
ਹਾਂਜੀ, ਇਹ ਤੀਹ ਨੂੰ ਹੋਈ ਹੈ ਜੀ, ਉਨੱਤੀ ਪੰਜ ਨੂੰ।
ਵਾਰਦਾਤ? ਅੱਛਾ, ਤੇ ਕਿੰਨੀਆਂ ਗੋਲੀਆਂ ਇਹਦੇ ਤੇ ਲੱਗੀਆਂ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਸੀ?
ਹਾਂਜੀ, ਦੋ ਦੋ ਫਾਇਰ ਹੋਏ ਜੀ ਇਹਦੇ ਤੇ। ਹਾਂਜੀ, ਪਰ ਨੋ, ਬਸ ਇੰਨਾ ਠੀਕ ਹੈ ਜੀ।
ਸਰ, ਤੁਹਾਡੇ ਤੁਹਾਡੇ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਨਾ ਮੀਡੀਆ ਤੇ ਪ- ਪਰਚਾ ਕੀਤਾ ਜਾਣਾ ਇੱਕ ਸੌ ਪੰਜ ਦਾ, ਇੱਕ ਸੌ
ਕਿਸ ਨੇ
ਇੱਕ ਸੌ ਵੀਹ ਦਾ, ਇੱਕ
ਵੀਹ ਦਾ।
ਕਿਹਾ ਜੀ?
ਸੌ ਵੀਹ ਦਾ।
ਕਿਸ ਨੇ ਕਿਹਾ?
ਸਾਡੇ ਏਐਸਆਈ ਸਾਹਿਬ ਨੇ ਕਿਹਾ,
ਮੇਰਾ ਕਿਹੜਾ ਐਸੇ?
ਤੁਹਾਡੇ ਏਐਸਆਈ ਸਾਹਿਬ
ਕੋਈ ਮੇਰੇ ਐਸੇ ਨਹੀਂ ਕਿਸੇ ਨੇ ਕਿਹਾ, ਦੱਸੋ।
ਆ ਕਾਬਲ ਸਿੰਘ ਜੀ ਜੇ।
ਆ ਪਿੱਛੇ ਖਲੋਤੇ ਕਾਬਲ ਸਿੰਘ ਜੀ।
ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ, ਕੋਈ ਗੱਲ ਨਹੀਂ। ਤੁਸੀਂ ਇਹ ਇਹ ਚੀਜ਼ ਤਾਂ ਤੁਹਾਨੂੰ ਇਹਦੇ ਵਿੱਚ ਲਿਆਉਣੀ ਨਹੀਂ, ਜਦੋਂ ਮੈਂ ਐਜ਼ ਇੰਚਾਰਜ ਤੁਹਾਨੂੰ ਆਪਣੇ ਆਪ ਤੁਹਾਨੂੰ ਸਪਸ਼ਟੀਕਰਨ ਦੇ ਰਿਹਾ ਵਾਂ।
ਨਹੀਂ, ਉਹ ਰੋ- ਰੋਕਣ ਉਹ ਰੋਕਣ ਦੇ ਕੀ ਨਾਮ ਹੈ, ਸ਼ੋਰਟ
ਸਰ, ਰੋਕਣ ਦੇ ਨਾਲ ਕਹਿੰਦੇ ਤੁਹਾਡੇ ਤੇ ਇੱਕ ਸੌ ਵੀਹ ਦਾ
ਮੈਨੂੰ
ਨਾ ਕਰੋ।
ਪਰਚਾ ਕਰ ਦਾਂਗੇ ਅਗਰ ਤੁਸੀਂ ਕੋਈ ਵੀ ਵੀਡੀਓ
ਮੈਂ ਉਸ ਟਾਈਮ ਤੇ ਇੱਥੇ ਨਹੀਂ ਸੀ ਮੈਂ ਤਾਂ ਤੁਸੀਂ ਮੈਨੂੰ ਕਿਹਾ। ਇੱਕ
ਦੇਖੋ,
ਬਣਾਈ ਜਾਂ ਕੁਝ ਕੀਤਾ ਤੇ।
ਮਿੰਟ।
ਸਿਵਲ ਸਿਵਲ ਦੇ ਵਿੱਚ ਜਾਂ ਗੁਰੂ ਨਾਨਕ ਦੇ ਵਿੱਚ ਕੀ ਸਾਡਾ ਹੱਕ ਨਹੀਂ ਹੈਗਾ ਸ਼ੋਰਟ ਕਰਨਾ ਜਾਂ ਨਹੀਂ ਕਰਨਾ?
ਨਹੀਂ, ਤੁਹਾਡਾ ਰਾਈਟ ਹੈ, ਸਾਰਿਆਂ ਦਾ ਆਪਦਾ ਆਪਦਾ ਰਾਈਟ ਹੈ। ਕਾਨੂੰਨ 'ਚ ਰਹਿ ਕੇ ਆਪਾਂ ਹਰ ਕੁਛ ਹੀ ਕਰ ਸਕਦੇ ਹਾਂ, ਕਾਨੂੰਨ ਦੇ ਦਾਇਰੇ ਤੋਂ ਆਪਾਂ ਬਾਹਰ ਨਹੀਂ ਹੋ ਸਕਦੇ, ਠੀਕ ਹੈ ਜੀ। ਤੇ ਇਸ ਕਰਕੇ ਕੋਈ ਗੱਲ ਨਹੀਂ, ਜਦੋਂ ਮੈਂ ਤੁਹਾਨੂੰ ਬਾਈਟ ਦੇ ਤਾਂ ਦਿੱਤੀ ਐਜ਼ ਇੰਸਪੈਕਟਰ, ਠੀਕ ਹੈ।
ਤੇ ਜਿਹੜੇ ਜਿਹੜੇ ਮ-
ਤਾਂ ਨਹੀਂ ਅਗਲੇ ਪਾਸੋਂ ਦਬਕੇ ਮਾਰਦੇ ਹੋਣ ਤੇ ਫਿਰ ਉਹਨੂੰ ਕਹੋਗੇ ਤੁਹਾਡਾ।
ਕਿਸੇ ਨੇ ਜੀ ਮਾਰੇ ਦਬ ਕੇ ਦੱਸੋ, ਮੈਂ ਤੁਹਾਡੇ ਸਾਹਮਣੇ ਖੜਾ,
ਸਾਡੇ ਕੋਲ ਵੀਡੀਓ ਵੀਡੀਓ ਹੈਗੀ ਸਾਡੇ ਕੋਲ,
ਵੀਡੀਓ ਹੋ ਗਈ ਆ ਵੀਡੀਓ।
ਮੈਂ ਐਜ਼ ਐਸਐਚਓ ਤੁਹਾਡੇ ਸਾਹਮਣੇ ਖੜਾ।
ਤੇ ਉਹ ਮੁਲਾਜ਼ਮ ਤੇ ਕਾਰਵਾਈ ਹੋਏਗੀ।
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਹੁਣ ਮੈਨੂੰ ਕਿਹਾ ਵੀ ਬਾਈਟ ਦਿਓ ਜਿਹੜਾ ਤੁਸੀਂ ਮ- ਲੈ ਕੇ ਆਂਦਾ ਪ੍ਰਿਜ਼ਨਰ, ਮੈਂ ਉਸੇ ਟਾਈਮ ਤੁਹਾਨੂੰ ਕਿਹਾ ਵਾ, ਮੈਂ ਹੁਣ ਇੱਕ ਮਿੰਟ ਬਾਈਟ ਦਿੰਦਾ।
ਇਹ ਕਿਹੜੇ ਕਿਹੜੇ ਗੈਂਗਸਟਰ ਨਾਲ ਸੰਬੰਧ ਰੱਖਦਾ ਜੀ?
ਐਵੇਂ ਹਾਲੇ ਇਨਵੈਸਟੀਗੇਸ਼ਨ ਚੱਲੀ ਜਾਂਦੀ ਹੈ, ਇਹਦਾ ਬਾਰੇ ਆਪਾਂ ਪਤਾ ਕਰ ਰਹੇ ਹਾਂ।
ਮਾੜਾ ਜਿਹਾ।
ਚਲਾਈਆਂ ਸੀ, ਮੌਕੇ ਤੇ ਕਾਬੂ ਆ ਗਿਆ ਸੀ ਕਿ?
ਹਾਂਜੀ, ਮੌਕੇ ਤੇ ਆ ਗਿਆ ਜੀ।
ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।